ਖਾਲਸਾ ਰਾਜ ਸਥਾਪਨਾ ਦਿਵਸ Sarhind Fateh ਦਿਵਸ ਦੇ ਰੂਪ 'ਚ ਮਨਾ ਰਹੇ ਹਾਂ। ਬਹਾਦਰ ਦੀ ਅਗਵਾਈ ਦੇ ਵਿੱਚ ਕਲਗੀਧਰ ਪਾਤਸ਼ਾਹ ਜੀ ਦੀਆਂ ਬਖਸ਼ਿਸ਼ਾਂ ਲੈ ਕੇ ਨੰਦੇੜ ਤੋਂ ਤੁਰੇ ਕੌਮ ਦੇ ਇਸ ਮਹਾਨ ਜਰਨੈਲ ਨੇ ਸਾਰੇ ਪੰਥ ਨੂੰ ਇਕੱਠਿਆਂ ਕੀਤਾ। ਵਜੀਦੇ ਨੂੰ ਸੋਧਣ ਤੋਂ ਬਾਅਦ ਜੇਤੂਆਂ ਦੇ ਸ਼ਕਲ ਵਿੱਚ ਬੜੇ ਸ਼ਾਨਾ ਮੱਤੇ ਤਰੀਕੇ ਨਾਲ ਸਿਤਮਾਂ ਦੀ ਨਗਰੀ, ਜ਼ੁਲਮ ਦੀ ਨਗਰੀ ਸਰਹਿੰਦ ਵਿੱਚ ਖਾਲਸਾ ਪੰਥ ਦਾਖਲ ਹੋਇਆ, ਖਾਲਸਾ ਰਾਜ ਦਾ ਮੁੱਢ ਬੱਝਿਆ। ਉਹ ਟਿੱਬੇ, ਉਹ ਥੇਹ ਜਿੱਥੇ ਕਦੀ ਮੁਗਲ ਰਾਜ ਦੇ ਮਹਿਲ ਹੁੰਦੇ ਸੀ, ਖਾਲਸਾ ਫੌਜਾਂ ਨੇ ਉਹਨਾਂ ਨੂੰ ਮਿੱਟੀ 'ਚ ਰੋਲਿਆ, ਉਹ ਹੰਕਾਰ ਦੇ ਕਿੰਗਰਿਆਂ ਨੂੰ ਖਾਕ ਦਾ ਢੇਰ ਬਣਾਇਆ। ਉਸ ਖਾਕ ਦੇ ਢੇਰ ਦੇ ਉੱਤੇ ਖਾਲਸਾਈ ਨਿਸ਼ਾਨ ਝੁਲਾ ਕੇ ਫਤਿਹ ਦੇ ਜੈਕਾਰੇ ਗਜਾ ਕੇ ਉਸ ਪਲ ਨੂੰ ਮਹਿਸੂਸ ਕਰਦਿਆਂ ਮਾਰਚ ਦੀ ਸੰਪੂਰਨਤਾ ਹੋਈ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਖਾਲਸਾ ਪੰਥ ਦਾ ਗੌਰਵਮਈ ਇਤਿਹਾਸਕ ਦਿਹਾੜਾ ਖਾਲਸਾ ਰਾਜ ਸਥਾਪਨਾ ਦਿਵਸ Sarhind Fateh ਦਿਵਸ ਦੇ ਰੂਪ 'ਚ ਮਨਾ ਰਹੇ ਹਾਂ। ਉਹ 10 ਮਈ 1710 ਨੂੰ ਵਜੀਦੇ ਨੂੰ ਸੋਧਿਆ ਬਾਬਾ ਬੰਦਾ ਸਿੰਘ ਬਹਾਦਰ ਦੀ ਅਗਵਾਈ ਦੇ ਵਿੱਚ ਕਲਗੀਧਰ ਪਾਤਸ਼ਾਹ ਜੀ ਦੀਆਂ ਬਖਸ਼ਿਸ਼ਾਂ ਲੈ ਕੇ ਨੰਦੇੜ ਤੋਂ ਤੁਰੇ ਕੌਮ ਦੇ ਇਸ ਮਹਾਨ ਜਰਨੈਲ ਨੇ ਸਾਰੇ ਪੰਥ ਨੂੰ ਇਕੱਠਿਆਂ ਕੀਤਾ। 40,000 ਦੇ ਕਰੀਬ ਸਿੱਖ ਚੱਪੜਚਿੜੀ ਦੇ ਮੈਦਾਨ 'ਚ ਇਕੱਠੇ ਹੋਏ। ਵਜੀਦੇ ਨੂੰ ਸੋਧਣ ਤੋਂ ਬਾਅਦ ਜੇਤੂਆਂ ਦੇ ਸ਼ਕਲ ਵਿੱਚ ਬੜੇ ਸ਼ਾਨਾ ਮੱਤੇ ਤਰੀਕੇ ਨਾਲ ਸਿਤਮਾਂ ਦੀ ਨਗਰੀ, ਜ਼ੁਲਮ ਦੀ ਨਗਰੀ ਸਰਹਿੰਦ ਵਿੱਚ ਖਾਲਸਾ ਪੰਥ ਦਾਖਲ ਹੋਇਆ, ਖਾਲਸਾ ਰਾਜ ਦਾ ਮੁੱਢ ਬੱਝਿਆ। ਸੋ ਉਹ ਮਹਾਨ ਮੁਕੱਦਸ ਦਿਹਾੜੇ Sarhind Fateh ਦਿਵਸ ਦੇ ਨਾਂ ਉੱਤੇ 3 ਦਿਨਾਂ ਸਮਾਗਮ ਜਿਹੜੇ ਆ ਉਹ ਚੱਲ ਰਹੇ ਨੇ। ਅੱਜ ਸਵੇਰੇ ਅੰਮ੍ਰਿਤ ਵੇਲੇ ਲਗਭਗ 9, 9:30 ਵਜੇ ਫਤਿਹ ਜੰਗ ਗੁਰਦੁਆਰਾ ਸਾਹਿਬ ਚੱਪੜਚਿੜੀ ਤੋਂ ਨਗਰ ਕੀਰਤਨ ਆਰੰਭ ਹੋਇਆ ਸੀ। ਬੜੀ ਸ਼ਾਨੋ ਸ਼ੌਕਤ ਦੇ ਨਾਲ ਸ਼੍ਰੀ ਫਤਿਹਗੜ੍ਹ ਸਾਹਿਬ ਸੰਪੂਰਨਤਾ ਹੋਈ ਹੈ। ਉਹ ਟਿੱਬੇ, ਉਹ ਥੇਹ ਜਿੱਥੇ ਕਦੀ ਮੁਗਲ ਰਾਜ ਦੇ ਮਹਿਲ ਹੁੰਦੇ ਸੀ, ਖਾਲਸਾ ਫੌਜਾਂ ਨੇ ਉਹਨਾਂ ਨੂੰ ਮਿੱਟੀ 'ਚ ਰੋਲਿਆ, ਉਹ ਹੰਕਾਰ ਦੇ ਕਿੰਗਰਿਆਂ ਨੂੰ ਖਾਕ ਦਾ ਢੇਰ ਬਣਾਇਆ। ਉਸ ਖਾਕ ਦੇ ਢੇਰ ਦੇ ਉੱਤੇ ਖਾਲਸਾਈ ਨਿਸ਼ਾਨ ਝੁਲਾ ਕੇ ਫਤਿਹ ਦੇ ਜੈਕਾਰੇ ਗਜਾ ਕੇ ਉਸ ਪਲ ਨੂੰ ਮਹਿਸੂਸ ਕਰਦਿਆਂ ਮਾਰਚ ਦੀ ਸੰਪੂਰਨਤਾ ਹੋਈ ਹੈ। ਕੱਲ੍ਹ ਨੂੰ ਅੰਤਰਰਾਸ਼ਟਰੀ ਪੱਧਰ ਦੇ ਗੱਤਕਾ ਮੁਕਾਬਲੇ ਹੋਣਗੇ।
ਪਰਸੋਂ ਨੂੰ ਦੀਵਾਨ ਸਜਣਗੇ ਸ਼੍ਰੀ ਫਤਿਹਗੜ੍ਹ ਸਾਹਿਬ ਵਿਖੇ। ਸੋ ਪੰਥ ਦੇ ਸਹਿਯੋਗ ਦੇ ਨਾਲ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਇਹ ਸਾਰੇ ਕਾਰਜ ਬੜੀ ਕੁਸ਼ਲਤਾ ਨਾਲ ਕਰ ਰਹੀ ਹੈ ਔਰ ਬੜੇ ਜਜ਼ਬੇ ਨਾਲ, ਉਤਸ਼ਾਹ ਨਾਲ ਸਿੱਖ ਸੰਗਤਾਂ ਸਹਿਯੋਗ ਦੇ ਰਹੀਆਂ ਨੇ। ਸਭ ਨੂੰ ਫਤਿਹ ਦਿਵਸ ਦੀ ਬਹੁਤ ਬਹੁਤ ਮੁਬਾਰਕ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।